ਸੁਖਬੀਰ ਸਿੰਘ ਬਾਦਲ ਜੀ ਨੇ ਕੰਮ ਕੀਤੇ, ਲੋਕ ਉਹੀ ਡਰ ਗਏ, ਉਹਨਾਂ ਨੂੰ ਡਰ ਲੱਗਣ ਲੱਗ ਗਿਆ ਕਿ ਤੀਜੀ ਵਾਰੀ ਮੁੱਖ ਮੰਤਰੀ ਬਣ ਗਏ ਤਾਂ ਕਿਵੇਂ ਇਹਨਾਂ ਨੂੰ ਲਾਵਾਂਗੇ। ਉਹ ਤਾਂ ਗੱਲ ਵਾਕਈ ਸੱਚ ਹੋ ਜਾਊ ਕਿ 25 ਸਾਲ ਅਕਾਲੀ ਦਲ ਨਹੀਂ ਜਾਂਦੀ।
ਹੂੰ
ਉਹ ਤਾਂ ਜੀ ਕਾਂਗਰਸ ਦੀ ਸਾਰੀ ਰਚੀ ਗਈ ਸੀਗੀ ਕਿ ਅਕਾਲੀ ਦਲ ਨੂੰ ਭੰਡ ਦਿਓ ਤੇ ਬੇਅਦਬੀ ਦੇ ਉੱਤੇ ਉਹਨਾਂ ਦਾ ਕਰ ਦਿਓ, ਤੇ ਕਿਉਂਕਿ ਆਪਣੀ ਪਾਰਟੀ ਹੈਗੀ ਆ ਸਿੱਖਾਂ ਦੇ ਵਿੱਚ, ਆਪਣੀ ਸਿੱਖਾਂ ਤੋਂ ਨਿਕਲੀ ਹੋਈ ਪਾਰਟੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਨਿਕਲੀ ਹੋਈ ਪਾਰਟੀ ਆ, ਤੇ ਇਹਨਾਂ ਦੀ ਬੈਕਬੋਨ ਹੀ ਇਹ ਆ।
ਹੂੰ ਹੂੰ ਹੂੰ
ਜਦੋਂ ਇਹਨਾਂ ਨੂੰ ਤੁਸੀਂ ਕਰ ਦੋਗੇ ਤਾਂ ਆਪਣੇ ਆਪ ਹੀ ਡਾਊਨਫਾਲ ਆ ਜਾਊਗਾ। ਨਹੀਂ ਤਾਂ ਜੀ ਤੁਸੀਂ ਵੋਟ ਪਰਸੈਂਟੇਜ ਸਾਡਾ ਕੱਢ ਲਓ, ਵੋਟ ਪਰਸੈਂਟੇਜ ਤਾਂ 17 ਦੇ ਵਿੱਚ ਬਹੁਤ ਵਧੀਆ ਸੀਗਾ ਜੀ।
ਹੂੰ ਹੂੰ
ਮੈਨੂੰ ਲੱਗਦਾ ਮਸਾਂ 7-8 ਲੱਖ, ਚਲੋ ਲਾਈਨ ਸੀ ਉਦੋਂ BJP ਤੇ ਅਕਾਲੀ ਦਲ ਦਾ, 7-8 ਲੱਖ ਪਿੱਛੇ ਹੀ ਸੀਗੇ ਕਾਂਗਰਸ ਤੋਂ।
ਹੂੰ
ਉਦੋਂ ਸਾਨੂੰ ਆਮ ਆਦਮੀ ਮਾਰ ਗਈ 17 ਦੇ ਵਿੱਚ।
ਹੂੰ
ਚਲੋ MLA ਭਲਾ ਸਾਡੇ ਕਾਂਗਰਸ ਨਾਲ ਆਮ ਆਦਮੀ ਨਾਲੋਂ ਵੀ ਘੱਟ ਸੀ, ਅਸੀਂ ਆਪੋਜੀਸ਼ਨ ਤੇ ਨਹੀਂ ਸੀ, ਬਟ ਵੋਟ ਪਰਸੈਂਟੇਜ ਤਾਂ ਜੀ ਆਮ ਆਦਮੀ ਨਾਲੋਂ 15 ਲੱਖ ਜ਼ਿਆਦਾ ਪਈ ਹੈ।
ਹੂੰ
ਕਈ ਸੀਟਾਂ ਸੀਗੀਆਂ ਜਿਹੜੀ 200 ਵੋਟਾਂ ਦੀ ਹਾਰੇ ਆ, ਕਈ ਸੀ 1000 ਵੋਟਾਂ ਦੇ ਹਾਰੇ, ਜਿਵੇਂ ਤ੍ਰਿਪਤ ਬਾਜਵਾ ਜੀ 1200 ਵੋਟਾਂ ਦੇ ਜਿੱਤੇ ਸੀ, ਸੁਖਜਿੰਦਰ ਸਿੰਘ ਰੰਧਾਵਾ ਜੀ ਆਪਣੇ MP ਸਾਹਿਬ 1090 ਵੋਟਾਂ ਦੇ ਜਿੱਤੇ ਸੀ।
1200 ਵੋਟਾਂ ਤੇ। ਹੂੰ ਹੂੰ ਹੂੰ
ਇਹਦੀਆਂ ਬਹੁਤ ਸੀਟਾਂ ਹੈਗੀਆਂ ਜੀ।
ਹੂੰ ਅਲਾਇੰਸ ਟੁੱਟਣਾ ਨਹੀਂ ਕਾਰਨ ਸਮਝਦੇ ਇਹਦਾ? ਜੇ ਅਲਾਇੰਸ ਹੁੰਦਾ ਤੇ।
ਨਹੀਂ, ਲਾਈਨ 17 ਦੇ ਵਿੱਚ ਤਾਂ ਸੀਗਾ ਜੀ। ਤੁਸੀਂ ਕਿਸ ਈਅਰ ਦੀ ਗੱਲ ਕਰ ਰਹੇ ਹੋ?
ਹੂੰ ਮੈਂ ਹੁਣ ਜਿਹੜੀਆਂ ਪਿਛਲੇ ਚੋਣਾਂ ਹੋਈਆਂ।
ਨਹੀਂ ਜੀ, ਇਹ ਜਿਹਾ ਕੋਈ ਗੱਲ ਨਹੀਂ ਗਾ, ਉਹ ਤਾਂ ਲੋਕਾਂ ਦੀ ਥਿੰਕਿੰਗ ਆ।
ਹੂੰ
ਹਾਂ, ਇਹ ਹੈ ਕਿ ਸਾਡਾ ਜਦੋਂ ਲਾਈਨ ਸੀਗਾ 25 ਸਾਲ ਰਿਹਾ ਸ਼ਹਿਰੀ ਸੀਟਾਂ, ਹਾਂ 2022 ਦੀ, ਹੁਣ ਤੁਸੀਂ ਉਹਨਾਂ ਨੂੰ 10 ਲੱਖ ਵੋਟ ਪਈ ਹੈ ਜੀ, ਤੇ ਸਾਨੂੰ ਪਈ ਹੈ ਤਕਰੀਬਨ ਬਸਪਾ ਨਾਲ 28 ਕੁ ਲੱਖ।
2022 ਦੀ ਗੱਲ ਕੀਤੀ ਹੈ ਮੈਂ। ਹੂੰ ਹੂੰ ਹੂੰ
28 ਨਾਲ 10 ਜੋੜ ਲਓ, ਚਲੋ ਹਮੇਸ਼ਾ ਐਵੇਂ ਨਹੀਂ ਆਂਕੜੇ ਐਵੇਂ ਨਹੀਂ ਜੋੜੇ ਜਾਂਦੇ, 40 ਲੱਖ ਵੀ ਲਾ ਲਓ ਜੀ, ਅਸੀਂ ਘੱਟੋ ਘੱਟ 20, 25, 30 ਸੀਟਾਂ ਜਿੱਤਦੇ ਸੀ ਆਰਾਮ ਨਾਲ ਜੀ।
ਹੂੰ
ਕਿਉਂਕਿ ਜਿਹੜੇ ਸ਼ਹਿਰੀ ਲੋਕ ਆ ਉਹ BJP ਨੂੰ ਵੋਟ ਪਾ ਕੇ ਬਹੁਤ ਖੁਸ਼ ਆ ਜੀ।
ਹੂੰ
ਸਾਡੀ ਮੇਨਲੀ ਖੇਤਰੀ ਪਾਰਟੀ ਹੈ ਸਾਡੀ,
ਹੂੰ
ਤੇ ਮਤਲਬ BJP ਨਾਲ ਫਰਕ ਤਾਂ ਪੈਂਦਾ ਜੀ।
ਹੂੰ ਲੋਕਾਂ 'ਚ ਜਾਂਦੇ ਹੋ, ਲੋਕੀ ਕੀ ਕਹਿੰਦੇ ਨੇ?
ਕਿਸ ਚੀਜ਼ 'ਤੇ ਗੱਲ ਕਰ ਰਹੇ ਹੋ, ਕਿਵੇਂ ਲੋਕ ਕਹਿੰਦੇ ਜੀ?
ਲੋਕੀ ਸਰਕਾਰ ਬਾਰੇ ਕੀ ਕਹਿੰਦੇ ਨੇ?
ਸਰਕਾਰ ਬਾਰੇ ਤਾਂ ਜੀ ਆਹੀ ਕਹਿ ਰਹੇ ਹੈਗੇ ਆ ਕਿ ਮੇਰੇ ਹਿਸਾਬ ਨਾਲ ਤਾਂ ਜੀ ਕੰਮ ਬਹੁਤ ਠੋਕ ਠਾਕ ਕੇ ਹੋ ਰਹੇ ਆ, ਜੋ ਮੈਨੂੰ ਲੱਗਦਾ ਹੋ ਨਹੀਂ ਰਹੇ ਆ। ਜਿਵੇਂ ਕਹਿੰਦੇ ਸੀਗੇ ਕਿ ਫਲਾਨਾ ਮਾਡਲ ਲੈ ਕੇ ਆਵਾਂਗੇ, ਉਹ ਲੈ ਕੇ ਆਵਾਂਗੇ, ਇਨਫਰਾਸਟ੍ਰਕਚਰ ਲੈ ਕੇ ਆਵਾਂਗੇ
ਹੂੰ ਸਿੱਖਿਆ ਮਾਡਲ ਆਇਆ ਤਾਂ ਹੈ, ਸਿੱਖਿਆ ਮਾਡਲ ਹੁਣ ਤਾਂ ਨੀਂਹ ਪੱਥਰ ਵੀ ਪਿੱਛੇ ਲੁਧਿਆਣੇ ਹੀ ਮੈਂ।
ਜੀ। ਇਹ ਪਾਰਟੀ ਮੈਂ ਕਹਿੰਦਾ ਨੀਂਹ ਪੱਥਰਾਂ 'ਤੇ ਹੀ ਰਹਿ ਗਈ, ਹੋਰ ਕੁਛ ਨਹੀਂ ਗਾ ਜੀ, ਕੁਛ ਨਹੀਂ ਹੈਗਾ, ਕੁਛ ਨਹੀਂ ਹੋ ਰਿਹਾ ਜੀ।
ਹੂੰ
ਮੁਕਤਸਰ ਤੁਸੀਂ ਛੱਡੋ ਜੀ, ਮੈਂ ਤਾਂ ਕਿਤੇ ਨਹੀਂ ਦੇਖ ਰਿਹਾ ਕੋਈ ਰੋਡ ਬਣ ਰਹੀ ਹੋਵੇ ਜਾਂ ਕੋਈ ਨਵਾਂ ਐਜੂਕੇਸ਼ਨ ਸਿਸਟਮ ਬਣ ਰਿਹਾ ਹੋਵੇ ਜਾਂ ਕੋਈ ਪੜ੍ਹਾਈ 'ਤੇ ਚੇਂਜ ਆਇਆ ਹੋਵੇ, ਕੁਛ ਚੇਂਜ ਨਹੀਂ ਜੀ, ਉਵੇਂ ਹੀ ਆ ਜੀ।
ਹੂੰ
ਬਸ ਇਕੱਲਾ ਹੀ ਮੀਡੀਆ 'ਤੇ ਦੱਬੀ ਆਉਂਦੇ ਆ ਕਿ ਅਸੀਂ ਆਹ ਕਰਤਾ, ਉਹ ਕਰਤਾ।
ਹੂੰ
ਮਤਲਬ ਜੀ ਜਿਹੜੇ ਸੇਵਾ ਕੇਂਦਰ ਖੋਲ੍ਹੇ ਸੀ ਉਹ ਪੇਂਟ ਕਰਕੇ ਆਪਦਾ ਨਾਮ ਲਿਖਤਾ, ਮਤਲਬ ਇਹ ਠੀਕ ਥੋੜ੍ਹਾ ਨਾ ਜੀ, ਇਹ ਤਾਂ ਤੁਸੀਂ ਬਹੁਤ ਗਿਰੀ ਹੋਈ ਪੋਲੀਟਿਕਸ ਜੀ।
ਹੂੰ ਸੇਵਾ ਕੇਂਦਰ ਆਯੁਸ਼ਮਾਨ ਕੇਂਦਰ ਬਣ ਗਏ ਹੁਣ।
ਹਾਂ, ਇਹ ਤਾਂ ਜੀ ਗਿਰੀ ਹੋਈ ਪੋਲੀਟਿਕਸ ਆ, ਇਸ 'ਤੇ ਨਹੀਂ ਕਰਨਾ ਚਾਹੀਦਾ ਜੀ।
ਹੂੰ ਇਹ ਇੰਸਟਾਗ੍ਰਾਮ ਤੇ ਕਿੱਦਾਂ ਸ਼ੌਂਕ ਪਿਆ ਵੀ ਹਾਂ ਇੰਸਟਾਗ੍ਰਾਮ ਨੂੰ ਹੁਣ ਪੋਲੀਟਿਕਸ ਦੇ ਵਿੱਚ ਅਸੀਂ ਵੀ ਦੇਖ ਰਹੇ ਹਾਂ ਵੀ ਕਾਫੀ ਯੂਜ਼ ਹੋ ਰਿਹਾ, ਤੁਸੀਂ ਵੀ ਨਾਲ ਨਾਲ ਕਾਫੀ ਐਕਟਿਵ ਹੋ ਇੰਸਟਾਗ੍ਰਾਮ ਤੇ।
ਮੇਰੇ ਹਿਸਾਬ ਨਾਲ ਜੀ ਇੰਸਟਾਗ੍ਰਾਮ 'ਤੇ ਮੈਂ ਪਹਿਲਾਂ ਮਨਾ ਵੀ ਕੀਤਾ ਸੀਗਾ ਆਪਦੀ ਮੀਡੀਆ ਟੀਮ ਨੂੰ ਕਿ ਅਜੇ ਆਪਾਂ ਨਾ ਐਕਟਿਵ ਹੋਈਏ ਨਾ, ਅਤੇ ਉਹ ਕਹਿੰਦੇ ਜੀ if you want to become something, if you want to become a public figure, you have to enter in social media platforms.
ਹੂੰ ਹੂੰ ਹੂੰ
ਤਾਂ ਮੈਨੂੰ ਫਿਰ ਕਿਸੇ ਨੇ ਰਾਏ ਦਿੱਤੀ ਕਿ ਇੰਸਟਾ ਤੂੰ ਹਲਕਾ ਹਲਕਾ ਚਲਾਈ ਜਾ, ਹਲਕਾ ਹਲਕਾ, ਔਰ ਚਲੋ ਰੱਬ ਦੀ ਦਇਆ ਨਾਲ ਰਿਸਪੋਂਸ ਅੱਛਾ ਮਿਲ ਗਿਆ।
ਹੂੰ
ਇੱਕ ਮੇਰੀ ਫਸਟ ਇੰਟਰਵਿਊ ਵੀ ਹੋਈ ਹੈ ਹਫ਼ਤਾ ਪਹਿਲਾਂ, ਉਹਦਾ ਵੀ ਸੱਚੇ ਪਾਤਸ਼ਾਹ ਨਾਲ ਬਹੁਤ ਅੱਛਾ ਰਿਸਪੋਂਸ ਮਿਲ ਰਿਹਾ ਹੈਗਾ।
ਹੂੰ
ਸਾਰਿਆਂ ਨੇ ਬਹੁਤ ਵਧੀਆ ਕੀਤਾ ਕਿ ਲੱਗ ਨਹੀਂ ਰਿਹਾ ਤੇਰੀ ਫਸਟ ਇੰਟਰਵਿਊ ਸੀਗੀ।
ਹੂੰ ਹੂੰ ਹੂੰ
ਅਤੇ ਮੇਰੇ ਹਿਸਾਬ ਨਾਲ if you want to become something, social media ਵੀ ਹੈਗਾ ਪਲੈਟਫਾਰਮ ਅਤੇ ਗਰਾਊਂਡ ਲੈਵਲ ਵਰਕ ਬਹੁਤ ਮੈਟਰ ਕਰਦਾ ਜੀ।
ਹੂੰ।
ਤਾਂ
ਮੈਂ ਪਿੱਛੇ ਦੇਖ ਰਿਹਾ ਸੀ ਅਖਿਲੇਸ਼ ਯਾਦਵ ਨਾਲ ਵੀ ਤੁਸੀਂ ਫੋਟੋਸ ਪਾਈਆਂ ਹੋਈਆਂ ਸੀ। ਜਿੱਥੇ ਤੁਸੀਂ ਪੰਜਾਬ ਦੇ ਜਿਹੜੇ ਲੀਡਰਸ ਨੇ ਉਹਨਾਂ ਨਾਲ ਫੋਟੋਆਂ ਪਾਉਂਦੇ ਹੋ, ਪੂਰੇ ਇੰਡੀਆ ਦੇ ਲੀਡਰਸ ਨਾਲ ਤੁਸੀਂ ਉਹਦੇ ਉੱਤੇ ਫੋਟੋਸ ਜਾਂ ਵੀਡੀਓਜ਼ ਪਾਈਆਂ ਜਾਂ ਰੀਲਸ ਤੁਹਾਡੀਆਂ ਚੱਲਦੀਆਂ ਹੁੰਦੀਆਂ ਉੱਤੇ।
ਨਹੀਂ ਜੀ, ਉਹ ਐਕਚੁਅਲੀ ਜਦੋਂ ਸਾਬਕਾ ਮੁੱਖ ਮੰਤਰੀ ਆਪਣੇ ਉੱਤਰ ਪ੍ਰਦੇਸ਼ ਦੇ ਅਖਿਲੇਸ਼ ਯਾਦਵ ਜੀ, ਉਹ ਮੈਂ ਅਤੇ ਡੈਡ ਅਤੇ ਉਹਨਾਂ ਦੇ ਵਾਈਫ ਵੀ ਸੀ ਡਿੰਪਲ ਯਾਦਵ ਜੀ, ਅਸੀਂ ਜਦੋਂ ਸੁਖਬੀਰ ਤਾਇਆ ਜੀ ਦੀ ਬੇਟੀ, ਮੇਰੇ ਭੈਣ ਜੀ, ਵੱਡੇ ਭੈਣ ਜੀ ਹਰਕੀਰਤ ਭੈਣ ਜੀ ਦਾ ਵਿਆਹ ਸੀਗਾ, ਉਹ ਦਿੱਲੀ ਹਾਊਸ ਦੀਆਂ ਸਾਡੀਆਂ ਉਹਨਾਂ ਨੂੰ ਰਿਸੀਵ ਵਗੈਰਾ ਕੀਤਾ ਸੀਗਾ, ਉਦੋਂ ਦੀਆਂ ਇਹ ਫੋਟੋਜ਼ ਵਗੈਰਾ ਹੈਗੀਆਂ।
ਹੂੰ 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 ਹੂੰ।
ਮੈਨੂੰ ਬੜਾ ਚੰਗਾ ਮਿਲਿਆ, ਮੈਨੂੰ ਮਤਲਬ ਡਿਫਰੈਂਟ ਕਾਈਂਡ ਆਫ ਪੋਲੀਟਿਕਸ ਸਮਝ ਆਉਣ 'ਤੇ ਆਈ, ਕਿਉਂਕਿ Uttar Pradesh is a vast state, 403 ਸੀਟਾਂ ਜੀ, ਆਪਣਾ 4 ਵਧਾ ਦਈਏ ਤਾਂ ਉਨੀਆਂ ਸੀਟਾਂ ਬਣਦੀਆਂ, 80 ਮੈਂਬਰ ਆਫ ਪਾਰਲੀਮੈਂਟ ਆ।
first aid 400। ਹੂੰ ਹੂੰ
ਮਤਲਬ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ, ਕਿਉਂਕਿ ਉਹਨਾਂ ਦੀ ਪਾਰਟੀ ਵੀ ਇੱਕ ਆਪਣੀ ਅਕਾਲੀ ਦਲ ਜਿਵੇਂ ਪਾਰਟੀ ਆ, ਖੇਤਰੀ ਪਾਰਟੀ ਹੈ ਜੀ, ਬਹੁਤ ਸਟਰੋਂਗ ਪਾਰਟੀ ਹੈ ਜੀ।
ਹੂੰ। ਖੇਤਰੀ ਪਾਰਟੀ ਹੈ ਉਹ ਵੀ। ਹੂੰ
35 ਸੀਟਾਂ ਜਿੱਤੇ ਹੈਗੇ MP ਦੀਆਂ ਐਤਕੀ, ਅਤੇ ਯੰਗੈਸਟ ਚੀਫ ਮਿਨਿਸਟਰ ਹੈ ਇੰਡੀਆ ਦਾ।
ਹੂੰ। ਸੀਐਮ ਰਹੇ ਆ।
ਹਾਂਜੀ, ਮਤਲਬ ਬਹੁਤ ਚੰਗਾ ਲੱਗਿਆ ਮੈਨੂੰ ਮਿਲ ਕੇ, ਉਹਨਾਂ ਨੇ ਮੈਨੂੰ ਬਹੁਤ ਗੁਣ ਸਿਖਾਏ।
ਮਤਲਬ ਤੁਸੀਂ ਵਿਆਹ 'ਤੇ ਵੀ ਬਹੁਤ ਕੁਝ ਸਿੱਖ ਲਿਆ।
ਹਾਂ, ਵਿਆਹ 'ਤੇ ਵੀ ਬਹੁਤ ਬਹੁਤ ਨਵੇਂ ਨਵੇਂ ਲੋਕਾਂ ਨੂੰ, ਵੱਡੇ ਵੱਡੇ ਬਿਜ਼ਨਸਮੈਨਸ ਨੂੰ ਮਿਲਣ ਦਾ ਚਾਂਸ ਮਿਲਿਆ।
ਹੂੰ।
ਆਮ ਥੈਂਕਫੁਲ ਕਿ ਹਾਂਜੀ।
ਲੋਕੀ ਇਹ ਵੀ ਜਿਵੇਂ ਸੋਸ਼ਲ ਮੀਡੀਆ, ਚਲੋ ਤੁਸੀਂ ਵੀ ਐਕਟਿਵ ਰਹਿੰਦੇ ਹੋ, ਲੋਕਾਂ ਨੇ ਇਹ ਕਹਿਤਾ ਵੀ ਜਿਵੇਂ ਅੰਬਾਨੀਆਂ ਦੇ ਮੁੰਡੇ ਦਾ ਵਿਆਹ ਹੋਇਆ ਸੀ, ਉੱਦਾਂ ਹੀ ਇਹ ਬਾਦਲਾਂ ਦੇ ਘਰੇ ਵਿਆਹ ਹੋਇਆ। ਲੋਕਾਂ ਨੇ ਪੰਜਾਬ ਉੱਥੇ ਨਾਲ, ਕਿਉਂਕਿ ਕੁਛ ਕੁ ਸਮੇਂ ਦਾ ਹੀ ਫਰਕ ਸੀ, ਲੋਕਾਂ ਨੇ ਉਹੀ ਚੀਜ਼ ਜੋੜਨੀ ਕਰਤੀ ਵੀ ਹਾਂ ਉਹਨੂੰ ਵੱਡਾ ਵਿਆਹ ਦਿਖਾਇਆ ਜਾ ਰਿਹਾ ਸੀ, ਅਸੀਂ ਪੰਜਾਬੀ ਵੀ ਕਿੱਥੇ ਪਿੱਛੇ ਨਹੀਂ ਹੈਗੇ।
ਗੱਲ ਸੱਚ ਆ ਜੀ, ਲੋਕ ਤਾਂ ਜੀ ਉਹੀ ਸੜੀ ਜਾਂਦੇ ਹੈਗੇ ਆ। ਇੰਨੇ ਵੱਡੇ ਪਰਿਵਾਰ ਹੈਗਾ ਬਾਦਲ ਪਰਿਵਾਰ, ਕੋਈ ਛੋਟਾ ਪਰਿਵਾਰ ਥੋੜ੍ਹਾ ਨਾ ਜੀ।
ਹੂੰ
ਪੁਰਾਣੀਆਂ ਜਾਇਦਾਦਾਂ ਹੈਗੀਆਂ, ਵੱਡੇ ਸਰਦਾਰਾਂ ਦੇ ਪਰਿਵਾਰ ਹੈਗਾ, ਉਹ ਨਾ ਹੁਣ ਵੱਡੇ ਵਿਆਹ ਕਰਨਗੇ ਤਾਂ ਜੀ ਮੈਨੂੰ ਲੱਗਦਾ ਨਹੀਂ ਕੋਈ ਹੋਰ ਕਰੂਗਾ।
ਹੂੰ ਹੂੰ
ਵਿਆਹ ਜੀ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਸਭ ਤੋਂ ਮਹਿੰਗਾ ਵਿਆਹ ਹੋਇਆ ਸੀਗਾ, ਨਹੀਂ ਉਹ ਕਰਨ ਨੂੰ ਤਾਂ ਜੀ ਆਮ ਸਧਾਰਨ ਜਿਵੇਂ ਵੀ ਕਰ ਸਕਦੇ ਸੀ, ਕਿਉਂ ਕੀਤਾ?
ਹੂੰ ਹੂੰ
ਕੁਛ ਤਾਂ ਬੰਦਾ ਕਿਤੇ ਤਾਂ ਕਰਦਾ ਹੈਗਾ ਨਾ ਜੀ। ਹੁਣ ਉਹ ਸਿੰਪਲ ਵਿਆਹ ਕਰ ਦਿੰਦੇ ਸੁਖਬੀਰ ਤਾਇਆ ਜੀ, ਤਾਂ ਉਹ ਫਿਰ ਲੋਕਾਂ ਨੇ ਕਹਿਣਾ ਸੀ ਇਹ ਤਾਂ ਕੰਜੂਸ ਆ।
ਹੂੰ। ਇਹ ਤਾਂ ਕੰਜੂਸ।
ਲੋਕ ਤਾਂ ਕਿਤੇ ਨਹੀਂ ਬਖਸ਼ਦੇ ਜੀ।
ਹੂੰ
ਮੈਂ ਤਾਂ ਜੀ ਲੋਕਾਂ ਤੋਂ ਹੈਰਾਨ ਹੈਗਾ ਜੀ, ਕਿਸੇ ਦੀ ਕਿਉਂ ਐਵੇਂ ਕਰਦੇ ਹੈਗੇ ਹੋ, ਮੈਨੂੰ ਚੰਗਾ ਨਹੀਂ ਲੱਗਦਾ।
ਹੂੰ। ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ? ਕਿਉਂਕਿ ਤੁਸੀਂ ਆਪ ਕਿਹਾ ਸਿੱਖਣ ਨੂੰ ਬੜਾ ਕੁਝ ਮਿਲਿਆ।
ਮੇਰਾ ਐਕਸਪੀਰੀਅੰਸ ਬਹੁਤ ਅੱਛਾ ਸੀ ਜੀ, ਮੈਂ ਬਹੁਤ ਉੱਥੇ ਕੰਮ ਵੀ ਕਰਵਾਇਆ ਕਿਉਂਕਿ ਆਪਦੇ ਹੀ ਪਰਿਵਾਰ ਦਾ ਸੀਗਾ।
ਹੂੰ ਹੂੰ ਹੂੰ
ਅਤੇ ਇੱਕ ਮੈਂ ਵੱਡੇ ਭੈਣ ਜੀ ਜਿਨ੍ਹਾਂ ਦਾ ਵਿਆਹ ਸੀਗਾ, ਉਹਨਾਂ ਦਾ ਮੈਂ ਬਹੁਤ ਦਿਲੋਂ ਪਿਆਰ ਕਰਦਾ ਹੈਗਾ, ਬਹੁਤ ਐਜੂਕੇਟਿਡ ਹੈਗੇ ਆ ਉਹ।
ਹੂੰ ਹੂੰ।
She is a nice businessman also.
ਉਹ ਆਪ ਬਿਜ਼ਨਸਮੈਨ ਵੀ ਹੈ?
ਹਾਂਜੀ, ਉਹ ਹੋਟਲ ਵਗੈਰਾ ਵੀ ਉਹ ਆਪ ਸੰਭਾਲਦੇ ਸੀਗੇ ਵਿਆਹ ਤੋਂ ਪਹਿਲਾਂ, ਚਲੋ ਹੁਣ ਵੀ ਸੰਭਾਲਦੇ ਹੋਣਗੇ ਉਹ।
ਅੱਛਾ, ਹੁਣ ਵੀ ਸਮਾਨ।
ਕਾਫੀ ਨੌਲੇਜ ਹੈ ਜੀ, she has a good education also.
ਹੂੰ ਹੂੰ
ਅਤੇ ਮਤਲਬ ਬਹੁਤ ਕੁਝ ਸਿੱਖਣ ਨੂੰ ਮਿਲਿਆ, ਡਿਫਰੈਂਟ ਕਾਈਂਡ ਆਫ ਬਿਜ਼ਨਸਮੈਨ ਉੱਥੇ। ਆਪਣੇ ਰੋਡ ਮਿਨਿਸਟਰ ਨਿਤਿਨ ਗਡਕਰੀ ਜੀ, ਡੇਰਾ ਬਾਬਾ ਜੀ ਦੇ ਰਾਧਾ ਸਵਾਮੀ ਜੀ ਵੀ ਆਏ ਉੱਥੇ, ਪਿਊਸ਼ ਗੋਇਲ ਜੀ ਵੀ ਆਏ, JP Nadda ਜੀ ਵੀ ਆਏ।
ਹੂੰ।
ਮਤਲਬ ਬਹੁਤ ਲੋਕਾਂ ਨੂੰ, ਚਲੋ ਸਾਰਿਆਂ ਨੂੰ ਤਾਂ ਨਹੀਂ ਮਿਲਣ ਦਾ ਚਾਂਸ ਮਿਲਿਆ, ਜਿਨ੍ਹਾਂ ਨੂੰ ਵੀ ਮਿਲਿਆ ਇੱਕ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਸੀਐਮ ਸਾਹਿਬ ਕਹਿੰਦੇ ਮੈਨੂੰ ਨਹੀਂ ਬੁਲਾਇਆ।
<laughs> ਉਸ ਕੰਟਰੋਵਰਸੀ 'ਤੇ ਮੈਂ ਪੈਣਾ ਨਹੀਂ ਚਾਹੁੰਦਾ, ਉਹ ਉਹਨਾਂ ਦੇ ਅਲੱਗ ਟਰਮਸ ਹੈਗੇ ਆ ਅਤੇ ਉਹ ਉਸ 'ਤੇ ਮੈਨੂੰ ਪਤਾ ਨਹੀਂ ਜੀ ਬੁਲਾਇਆ ਕਿ ਨਹੀਂ ਬੁਲਾਇਆ।
ਹੂੰ ਹੂੰ।
ਉਹ ਤਾਂ ਹੁਣ ਸੁਖਬੀਰ ਤਾਇਆ ਜੀ ਤੋਂ ਜਾ ਕੇ ਪੁੱਛੋ ਬੁਲਾਇਆ ਕਿ ਨਹੀਂ।
ਤੇ ਮੈਂ ਕਹਾਂਗਾ ਵੀ ਜੋੜੀ ਕਿੱਦਾਂ ਦੀ ਤੁਹਾਨੂੰ ਲੱਗੀ? ਕਿਉਂਕਿ ਵਿਆਹ ਜਿਹਨਾਂ ਨਾਲ ਹੋਇਆ, ਅੱਗੋਂ ਉਹ ਵੀ ਕਹਿੰਦੇ ਵੀ ਬੜੇ ਵਧੀਆ ਬਿਜ਼ਨਸਮੈਨ ਨੇ।
ਬਹੁਤ ਬਹੁਤ ਜੀ ਜੋੜੀ ਬਹੁਤ ਚੰਗੀ ਆ।
ਹੂੰ
ਮੇਰੇ ਵੱਡੇ ਵੀਰ ਜੀ ਆ ਤੇਜਵੀਰ ਵੀਰ ਜੀ ਉਹਨਾਂ ਦਾ ਨਾਮ ਆ, ਅਤੇ ਬਹੁਤ ਐਜੂਕੇਟਿਡ ਬੰਦੇ ਆ, ਪੂਰੇ ਸਿੱਖੀ ਸਰੂਪ ਵਾਲੇ ਬੰਦੇ ਆ, ਫੈਮਿਲੀ ਹੈਗੀ ਆ, ਪੂਰੇ ਪੂਰੇ ਕੱਟੜ ਸਿੱਖ ਫੈਮਿਲੀ ਆ, ਕੋਈ ਨੋਨ ਵੈਜ ਵਗੈਰਾ ਕੁਛ ਵੀ ਹੈ ਨਹੀਂ ਗਾ, ਕੁਛ ਵੀ ਨਹੀਂ ਜੀ, ਜਮਾਂ ਸੁਖਬੀਰ ਜੀ ਜੇ ਪਰਿਵਾਰ ਜਿਵੇਂ ਆ, ਮਤਲਬ ਕਿ ਇੰਨਾ ਕੁ ਡਾਊਨ ਟੂ ਅਰਥ ਬੰਦੇ ਆ, ਮਤਲਬ ਉਹਨਾਂ ਨੂੰ ਮਿਲੇ ਅਤੇ ਬਹੁਤ ਚੰਗਾ ਲੱਗਿਆ ਮਿਲ ਕੇ ਜੀ।
ਹੂੰ ਹੂੰ। ਕੁਛ ਨਹੀਂ ਚੱਲਦਾ। ਹੂੰ ਹੂੰ
ਅਸੀਂ ਤਾਂ ਮਤਲਬ ਡੇਲੀ ਮਿਲਦੇ ਸੀਗੇ, 4 ਦਿਨ ਸੀਗਾ ਫੰਕਸ਼ਨ ਦਿੱਲੀ, ਡੇਲੀ ਮਿਲਿਆ ਅਸੀਂ ਤਾਂ, ਲੱਗਦਾ ਹੀ ਨਹੀਂ ਸੀ ਜੀ ਨਵੇਂ ਬੰਦੇ ਨੂੰ ਮਿਲ ਰਹੇ।
ਹੂੰ ਹੂੰ।
ਬਹੁਤ ਅੱਛੀ ਫੈਮਿਲੀ ਆ।
ਕਦੇ ਤੁਹਾਡੀ ਗੱਲ ਹੁੰਦੀ ਹੈ ਵੀ ਹੁਣ ਅਕਾਲੀ ਦਲ ਨੂੰ ਕਿੱਦਾਂ ਦੁਬਾਰਾ ਸਟੈਂਡ ਕਰਨਾ? ਕਦੇ ਇਸ ਮੁੱਦੇ 'ਤੇ ਗੱਲਬਾਤ ਹੋਈ ਜਾਂ ਕੀ ਰੋਡ ਮੈਪ ਹੈ ਅਸਲ ਦੇ ਵਿੱਚ?
ਮੈਂ ਜੀ ਸੁਖਬੀਰ ਤਾਏ ਜੀ ਨੂੰ ਹਲਕੀ ਹਲਕੀ ਰਾਏ ਦਿੰਦਾ, ਉਹ ਡੈਡ ਜ਼ਿਆਦਾ ਦਿੰਦੇ ਆ, ਮੈਂ ਆਪਦੀ ਯੂਥ ਟੀਮ ਨੂੰ ਜ਼ਿਆਦਾ ਦਿੰਦਾ ਕਿਵੇਂ ਸੁਧਾਰ ਹੋ ਸਕਦਾ ਆਪਣਾ।
ਹੂੰ।
ਫਸਟ ਆਪਣਾ ਸੁਧਾਰ ਹੋ ਸਕਦਾ ਜੀ।